ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਪੁਲਿਸ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਡੇ ਪੰਜਾਬ ਸਤ ਅ, ਸਕੱਤਰ ਸਰਬਜੀਤ ਸਿੰਘ ਅਟਵਾਲ ਜੀ ਨੇ ਧਿਆਨ ਵਿੱਚ ਲਿਆਂਦਾ ਸੀ ਕਿ ਇੱਕ ਭਈਏ ਜਿਹੜੇ ਆ ਉਹਨਾਂ ਨੇ ਪੰਜਾਬੀਆਂ ਨਾਲ ਕੁੱਟਮਾਰ ਕੀਤੀ ਆ ਔਰ ਉਹ ਕੁੱਟਮਾਰ ਕਰਨ ਦਾ ਜਿਹੜਾ ਮਾਮਲਾ ਵਾ ਥਾਣਾ ਵੱਲੇ ਦੇ ਵਿੱਚ ਪਹੁੰਚਿਆ ਸੀ। ਔਰ ਜਦੋਂ ਥਾਣਾ ਵੱਲੇ ਦੇ ਵਿੱਚ ਅਸੀਂ ਪਹੁੰਚੇ ਆ ਔਰ ਇਸ ਕੇਸ ਨਾਲ ਕੇਸ ਨੂੰ ਵੇਖਣ ਦੀ ਕੋਸ਼ਿਸ਼ ਕੀਤੀ ਆ ਤਾਂ ਦੇਖਿਆ ਕਿ ਇੱਥੇ ਦੀ ਜਿਹੜੀ ਪੁਲਿਸ ਆ, ਪੁਲਿਸ ਵੀ ਜਿਹੜਾ ਵਾ ਉਹ ਭਈਆਂ ਦਾ ਸਾਥ ਦੇ ਰਹੀ ਆ ਔਰ ਜਿਹੜਾ ਪੰਜਾਬੀ ਵੀਰ ਸੀ ਜਿਹਨੂੰ ਭਈਆਂ ਨੇ ਕੁੱਟਮਾਰ ਕੀਤੀ ਸੀ ਉਹਨੂੰ ਵੀ ਹਵਾਲਾਤ ਦੇ ਵਿੱਚ ਬੰਦ ਕੀਤਾ ਸੀ। ਔਰ ਜਦੋਂ ਅਸੀਂ ਆਣ ਕੇ ਗੱਲਬਾਤ ਕੀਤੀ ਉਹਨੂੰ ਹਵਾਲਾਤ ਚੋਂ ਤੇ ਕੱਢਤਾ ਔਰ ਉਸ ਤੋਂ ਬਾਅਦ ਚ ਥੋੜੇ ਚਿਰ ਬਾਅਦ ਜਿਹੜਾ ਵਾ ਫਿਰ ਇਹਨਾਂ ਨੇ ਦੁਬਾਰਾ ਤੋਂ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਨੇ ਕੋਈ ਗੱਲਬਾਤ ਚੱਲੀ ਆ ਪੈਸਿਆਂ ਦੀ, ਕਿਉਂਕਿ ਜਿਹੜੇ ਪੈਸੇ ਮੁਨਸ਼ੀ ਨੇ ਉਹਦੀ ਜੇਬ ਦੇ ਵਿੱਚੋਂ ਜਦੋਂ ਹਵਾਲਾ 'ਚ ਦਿੱਤਾ ਉਦੋਂ ਕੱਢੇ ਸੀ ਤੇ ਉਸ ਵੀਰ ਨੇ ਕਿਹਾ ਕਿ ਪੈਸੇ ਮੇਰੇ ਜ਼ਿਆਦੇ ਆ ਤੇ ਆਹ ਪੈਸੇ ਥੋੜੇ ਆ, ਤੇ ਇਸੇ ਕਾਰਨ ਦਾ ਕਰਕੇ ਜਿਹੜੇ ਪੁਲਿਸ ਵਾਲੇ ਭੜਕ ਗਏ ਆ ਤੇ ਉਹਨਾਂ ਨੇ ਜਿਹੜੇ ਅ, ਉਹਨੂੰ ਦੁਬਾਰਾ ਜਿਹੜਾ ਵਾ ਹਵਾਲਾਤ ਦੇ ਵਿੱਚ ਬੰਦ ਕਰਤਾ ਵਾ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਉਸ ਮੁਨਸ਼ੀ ਨੂੰ ਬਚਾਉਣ ਦੇ ਖਾਤਰ ਜਿਹੜਾ ਵਾ ਦੁਬਾਰਾ ਤੋਂ ਜਿਹੜਾ ਵਾ ਨਜਾਇਜ਼ ਹੀ ਉਹਨੂੰ ਜਿਹੜਾ ਵਾ ਹਿਰਾਸਤ ਦੇ ਵਿੱਚ ਬੰਦ ਕੀਤਾ, ਜਦ ਕਿ ਭਈਏ ਤੇ ਜੋ ਕਾਰਵਾਈ ਬਣਦੀ ਸੀ ਉਸ ਨੂੰ ਜਿਹੜਾ ਵਾ ਰਫਾ ਦਫਾ ਕਰਨ ਦੀ ਜਿਹੜੀ ਆ ਅ, ਪੁਲਿਸ ਪ੍ਰਸ਼ਾਸਨ ਜਿਹੜਾ ਕੋਸ਼ਿਸ਼ ਕਰ ਰਿਹਾ ਵਾ।
ਖਾਲਸਾ ਜੀ, ਕਾਰਨ ਕੀ ਰਹਿ ਸਕਦੇ?
ਕਾਰਨ ਵੇਖੋ ਜੀ, ਆਪਾਂ ਦੇਖਦੇ ਹੀ ਆਏ ਹਾਂ ਕਿ ਭਈਆਂ ਦਾ ਪੰਜਾਬ ਦੇ ਵਿੱਚ ਗੁੰਡਾ ਰਾਜ ਜਿਹੜਾ ਦਿਨ ਬ ਦਿਨ ਵੱਧ ਰਿਹਾ ਔਰ ਇਹਦੇ ਵਿੱਚ ਜਿਹੜੀ ਸਪੋਰਟ ਵਾ ਸਾਡੇ ਪੰਜਾਬੀ ਜਿਹੜੇ ਕਿਤੇ ਨਾ ਕਿਤੇ ਸਿੱਧੇ ਤੌਰ ਤੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਚਾਹੀਦਾ, ਇਹ ਆਪਣੇ ਕ- ਪੈਰ ਤੇ ਆਪ ਹੀ ਕੁਲਹਾੜੀ ਮਾਰ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪਵੇਗਾ ਤਾਂ ਫਿਰ ਇਹਨਾਂ ਨੂੰ ਪਤਾ ਲੱਗੇਗਾ, ਕਿਉਂਕਿ ਸਾਨੂੰ ਪੰਜਾਬੀ ਹੋਣ ਦੇ ਅ, ਨਾਤੇ ਸਾਨੂੰ ਆਪਣੇ ਜਿਹੜੇ ਸ- ਅ, ਪੰਜਾਬੀ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ।
ਮੈਂ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਹਾਂ ਭਵਾਰੀ ਆਲ ਇੰਡੀਆ ਚੇਅਰਮੈਨ ਔਰ ਅੱਜ ਵੱਲੇ ਚੌਂਠਾ ਮੰਡੀ ਦੇ ਵਿੱਚ ਇੱਕ ਪਰ ਪ੍ਰਵਾਸੀਆਂ ਨੇ ਪੰਜਾਬੀ ਨੂੰ ਕੁੱਟਿਆ ਵਾ ਔਰ ਜਿਹੜੇ ਆੜ੍ਹਤੀਏ ਉਹ ਪ੍ਰਵਾਸੀਆਂ ਨੂੰ ਸਾਥ ਦੇ ਰਹੇ ਨੇ ਔਰ ਸਾਡੇ ਜੋ ਪੰਜਾਬੀ ਵੀਰ ਹੈ ਨਾ, ਉਹਨਾਂ ਨੂੰ ਥੱਲੇ ਲਾਇਆ ਜਾ ਰਿਹਾ ਵੀ ਅਸੀਂ ਪੰਜਾਬੀ ਸਾਰੇ ਇੱਕ ਹੋ ਕੇ ਤੇ ਚੱਲੀਏ ਔਰ ਜੋ ਪ੍ਰਵਾਸੀਆਂ ਨੂੰ ਉੱਥੋਂ ਕੱਢੀਏ ਬਾਹਰ ਤੋਂ, ਜੋ ਹੱਕ ਆਪਣੇ ਪੰਜਾਬੀ ਨੂੰ ਮਿਲ- ਮਿਲਦਾ ਉਹਨੂੰ ਦਵਾਈਏ। ਸਾਰਿਆਂ ਨੂੰ ਪਿਆਰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਧਰਨਾ ਕਿੰਨੀ ਦੇਰ ਤੱਕ ਇੱਥੇ ਲੱਗਾ ਰਹੇਗਾ?
ਇਹ ਧਰਨੇ ਦੀ ਜਿੱਥੋਂ ਜੀ ਆਪਾਂ ਤਾਂ ਅੱਧਾ ਘੰਟਾ ਲੱਸਦਾ, ਘੰਟਾ ਲੱਸਦਾ, ਜੇ ਤੁਹਾਡੀ ਸੁਣਵਾਈ ਨਹੀਂ ਹੋਈ ਦੀ।
ਪ੍ਰਸ਼ਾਸਨ ਹੁਣ ਤੱਕ ਕੋਈ ਆਸ਼ਵਾਸਨ ਦਵਾਇਆ ਜੀ?
ਕੁਛ ਨਹੀਂ ਜੀ, ਇਹਨਾਂ ਨੇ ਇਹ ਕੋਈ ਧੱਕੇਸ਼ਾਹੀ ਕਰਦੇ ਪਏ, ਸਾਡੇ ਪੰਜਾਬੀ ਭਰਾ ਤੇ ਬਹੁਤ ਧੱਕਾਸ਼ਾਹੀ ਕਰਦੇ ਪਏ ਆ। ਪ੍ਰਵਾਸੀਆਂ ਨੂੰ ਇਹ ਇੱਕ ਹੀਰੋ ਬਣਾਉਣ ਡੇ ਨੇ ਤੇ ਨਾ ਤੇ ਪ੍ਰਵਾਸੀਆਂ ਦੇ ਆਧਾਰ ਕਾਰਡ ਤੀ ਪਾ ਪਿੱਛੋਂ ਯੂਪੀ ਬਿਹਾਰ ਤੇ ਕੋਈ ਕਤਲ ਕਰਦੇ ਇੱਥੇ ਆਇਆ ਅੰਮ੍ਰਿਤਸਰ ਜਾਂ ਕੋਈ ਚੋਰੀ ਕਰਦੇ ਆਇਆ ਅੰਮ੍ਰਿਤਸਰ। ਇੱਥੇ ਜੋ ਵੀ ਪ੍ਰਵਾਸੀ ਯੂਪੀ ਬਿਹਾਰ ਦੇ ਸਾਰੇ ਇੱਥੇ ਆਦੇ ਪੰਜਾਬ 'ਚ ਵਸੇ ਨੇ ਔਰ ਪੰਜਾਬੀਆਂ ਤੇ ਹਮਲੇ ਕਰਦੇ ਪਏ ਨੇ। ਹੁਣ ਤੁਸੀਂ ਥੋੜੇ ਦਿਨ ਪਹਿਲਾਂ ਵੇਖਿਆ ਤੁਸੀਂ ਜਲੰਧਰੀ ਤੇ ਛੋਟੀ ਬੇਟੀ ਦਾ ਕਿੱਦਾਂ ਗਲਤ ਕੰਮ ਹੋਏ ਨੇ। ਤੇ ਅਸੀਂ ਪ੍ਰਵਾਸੀ ਨੂੰ ਇੱਥੋਂ ਕਹਿੰਦੇ ਸਾਨੂੰ ਕੱਢੀਏ ਇੱਥੋਂ, ਤੇ ਸਾਨੂੰ ਸਾਰੇ ਜਿੰਨੇ ਪੰਜਾਬੀ ਵੀਰ ਭਰਾ ਨੇ ਸਾਰੇ ਇਕੱਠੇ ਹੋਈਏ, ਆਪਾਂ ਸਾਰੇ ਆਪਣੇ ਪ- ਪੰਜਾਬੀ ਵੀਰਾਂ ਨੂੰ ਸੱਚ ਗਵਾਈਏ। ਸਾਰੇ ਪਿਆਰ ਵਿੱਚ ਜੈ ਮਾਤਾ ਦੀ।
ਬਾਬਾ ਸੰਨੀਨਾਥ, ਜੋ ਅੱਜ ਪ੍ਰਵਾਸੀਆਂ ਵੱਲੋਂ ਪੰਜਾਬੀ ਭਰਾਵਾਂ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ, ਉਹ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਵੇਗਾ। ਤੋ ਅੱਜ ਆਪਾਂ ਜੋ ਉੱਥੇ ਧਰਨਾ ਲਾਇਆ, ਜਿੰਨੇ ਤੱਕ ਉਹ ਸਾਡੇ ਪੰਜਾਬੀ ਭਰਾ ਨੂੰ ਇਨਸਾਫ ਨਹੀਂ ਮਿਲਦਾ, ਉਹਨਾਂ ਤੱਕ ਅਸੀਂ ਇੱਥੇ ਬੈਠਾਂਗੇ। ਜੇ ਫੇਰ ਵੀ ਨਹੀਂ ਤੇ ਫਿਰ ਉਹ ਚੌਂਕ 'ਚ ਬੈਠਾਂਗੇ। ਫਿਰ ਉਹ ਚੌਂਕ ਪੂਰੇ ਤੌਰ ਤੇ ਬੰਦ ਕੀਤਾ ਜਾਵੇਗਾ ਤੇ ਜੇ ਉਹਦੇ ਵਿੱਚ ਕਿਸੇ ਨੂੰ ਕੋਈ ਪਰੇਸ਼ਾਨੀ ਹੁੰਦੀ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਏਗਾ। ਬੋਲੇ ਸੋ ਨਿਰਭੈ।